ਹਾਂਜੀ ਮੁਲਾਜ਼ਮ ਸਾਥੀਓ, ਇੱਕ ਵਾਰੀ ਫੇਰ ਤੁਹਾਡਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਜੇ ਕਿਸੇ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਟਾਈਮ ਟੂ ਟਾਈਮ ਆਪਾਂ ਤੁਹਾਡੇ ਲਈ ਮਹੱਤਵਪੂਰਨ ਜਾਣਕਾਰੀ ਲੈ ਕੇ ਆਉਣੇ ਰਹਿੰਦੇ ਹਾਂ। ਤਾਂ ਦੇਖੋ, ਅੱਜ WhatsApp ਦੇ ਉੱਤੇ ਮੈਨੂੰ ਕੁਝ ਯਾਦ ਰੱਖਣ ਯੋਗ ਨੁਕਤੇ ਮਿਲੇ ਨੇ, ਹੈ ਪੈਨਸ਼ਨਰ ਸੰਬੰਧੀ, ਪਰੰਤੂ ਇਹਨਾਂ ਦਾ ਜਿਹੜਾ ਪਹਿਲਾ ਪੁਆਇੰਟ ਪੜ੍ਹਦੇ ਸਾਰ ਇੱਕ ਗੱਲ ਮੇਰੇ ਧਿਆਨ 'ਚ ਆਈ ਵੀ ਤੁਹਾਡੇ ਨਾਲ ਡਿਸਕਸ ਜ਼ਰੂਰ ਕਰ ਲਈਏ। ਉਹ ਗੱਲ ਕੀ, ਆਪਾਂ ਜਿਵੇਂ ਜਿਵੇਂ ਵੀਡੀਓ ਸਟਾਰਟ ਹੋਊ ਤੁਹਾਨੂੰ ਪਤਾ ਲੱਗ ਜੂ। 1/12/2011 ਤੋਂ ਬਾਅਦ, 1/12/2011 ਤੋਂ ਬਾਅਦ pension 25 ਸਾਲ ਜਾਂ ਵੱਧ ਨੌਕਰੀ ਹੋਣ ਤੇ ਪੂਰੀ pension ਮਤਲਬ ਤੁਹਾਨੂੰ ਲੱਗਣੀ ਹੈ। ਪੂਰੀ pension ਤੋਂ ਬਾਅਦ 50%। ਕਾਹਦਾ 50%? ਤੁਹਾਡੀ ਬੇਸਿਕ ਪੇ ਦਾ। ਜਿੰਨੀ ਤੁਹਾਡੀ ਬੇਸਿਕ ਪੇ ਹੈ, ਉਹਦੀ ਅੱਧੀ ਤੁਹਾਡੀ pension ਲੱਗ ਜੂ। ਕਦੋਂ ਲੱਗ ਜੂ? 25 ਸਾਲ ਤੋਂ ਵੱਧ ਨੌਕਰੀ ਹੋਣ ਤੇ। ਇਸ ਤੋਂ ਪਹਿਲਾਂ 1/12/11 ਤੋਂ ਇਹ ਜਿਹੜਾ ਸਮਾਂ ਸੀ, ਉਹ ਸੀ 33 ਸਾਲ। 25 ਦੀ ਜਗ੍ਹਾ ਤੇ ਕਿੰਨਾ ਸੀ? 33। ਜਿੱਥੇ ਆ 25 ਲਿਖਿਆ, ਇੱਥੇ ਪਹਿਲਾਂ ਕਿੰਨਾ ਹੁੰਦਾ ਸੀ? 33 ਸਾਲ। ਤਾਂ ਇਹਦੇ ਨਾਲ ਰਿਲੇਟਡ ਹੀ ਕੁਛ ਕੁਛ ਅੱਜ ਦੀ ਵੀਡੀਓ ਆਪਣੀ ਹੈਗੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੋਰਟ ਕੇਸ ਅਤੀ ਜ਼ਰੂਰੀ, ਕੋਰਟ ਕੇਸ ਲੱਗਿਆ ਹੋਇਆ ਹੈ। ਕਿਹਦੇ ਰਿਗਾਰਡਿੰਗ? 1/1/6 ਤੋਂ ਲੈ ਕੇ, ਵੈਸੇ 30/11 ਲਿਖ ਰੱਖਿਆ, ਗਲਤ, 31/12, 1/1/6 ਤੋਂ ਲੈ ਕੇ 30/11/2011 ਤੱਕ ਹੀ ਇਹ ਠੀਕ ਹੀ ਲਿਖਿਆ, ਕਿਉਂਕਿ 1/12/2011 ਤੋਂ ਤਾਂ ਇਹ ਵਾਲਾ ਰੂਲ ਲਾਗੂ ਹੋ ਹੀ ਗਿਆ ਸੀ। ਤਾਂ ਜਿਹੜੇ ਕਰਮਚਾਰੀ ਇਹਨਾਂ ਸਾਲਾਂ ਦੇ ਵਿੱਚ ਰਿਟਾਇਰ ਹੋਏ ਸੀ, 1/1/6 ਤੋਂ ਲੈ ਕੇ 30/11/11 ਤੱਕ, ਉਹਨਾਂ ਚੋਂ ਜਿਹੜੇ ਜਾਗਰੂਕ ਪੈਨਸ਼ਨਰ ਸੀ, ਉਹਨਾਂ ਨੇ ਰਿਟ ਲਾਈ ਸੀ ਵੀ ਜਦੋਂ ਪੇ ਕਮਿਸ਼ਨ 1/1/6 ਤੋਂ ਲਾਗੂ ਹੋਇਆ ਤਾਂ ਸਾਨੂੰ ਲਾਭ 1/12/11 ਤੋਂ ਕਿਉਂ ਮਿਲੇ? ਠੀਕ ਹੈ ਨਾ? ਕਿਉਂਕਿ ਜਿਹੜਾ ਲਾਭ 1/12/11 ਤੋਂ ਪੇ ਕਮਿਸ਼ਨ ਲਾਗੂ ਕਰਨ ਕਰਕੇ ਮਿਲਿਆ ਸੀ, ਉਹ ਪਿੱਛੇ ਤੋਂ ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਸਾਨੂੰ ਉਹ ਵੀ ਮਿਲਣਾ ਚਾਹੀਦਾ। ਤਾਂ ਕੋਰਟ ਨੇ ਉਹਦੇ ਵਿੱਚ ਉਹਨਾਂ ਨੂੰ ਕਹਿਤਾ ਸੀ ਵੀ ਇਹਨਾਂ ਨੂੰ ਦਿਓ, ਪਰ ਸਰਕਾਰ ਨੇ ਉਹਦੇ ਵਿੱਚ LPA ਪਾਤੀ ਸੀ। ਠੀਕ ਹੈ, LPA ਪਾਉਣ ਕਰਕੇ ਹਜੇ ਉਹ LPA ਦਾ ਫੈਸਲਾ ਨਹੀਂ ਹੋਇਆ, ਪਰੰਤੂ ਕੋਰਟ ਦੇ ਵਿੱਚ ਇਹ ਪੁੱਛਿਆ ਜਾ ਰਿਹਾ ਹੈ ਵੀ ਜੇ ਇਹ ਰਿਟ ਲਾਗੂ ਹੋ ਜਾਂਦੀ ਹੈ ਤਾਂ ਸਰਕਾਰ ਨੂੰ ਕਿੰਨੀ ਕੁ ਦੇਣਦਾਰੀ ਕਰਨੀ ਪਊ, ਕਿਉਂਕਿ ਲੱਗ ਰਿਹਾ ਵੀ ਰਿਟ ਲਾਗੂ ਹੋ ਜੂ, ਤਾਂ ਜੇ ਲਾਗੂ ਹੋ ਜਾਂਦੀ ਹੈ ਤਾਂ ਬਹੁਤ ਹੀ ਜ਼ਿਆਦਾ ਫਾਇਦਾ ਹੋ ਸਕਦਾ। ਜਿਵੇਂ ਕੋਈ ਮੰਨ ਲਓ ਇੱਕ ਫਰਵਰੀ ਆ ਸੌਰੀ 31/1/2006 ਨੂੰ ਰਿਟਾਇਰ ਹੋਇਆ ਸੀ। ਹੁਣ ਮੰਨ ਲਓ ਕਿੰਨਾ ਚੱਲਦਾ? 24 ਚੱਲਦਾ, ਤਾਂ ਕਿੰਨੇ ਸਾਲ ਹੋ ਗਏ? 18 ਸਾਲ ਹੋ ਗਏ। 18 ਸਾਲਾਂ ਦਾ ਉਹਨੂੰ ਬਕਾਇਆ ਮਿਲਣਾ ਲਗਭਗ। ਉਦੋਂ ਜੇ ਉਹ 25 ਸਾਲਾਂ ਤੇ ਰਿਟਾਇਰ ਹੋਇਆ ਸੀ ਤੇ ਹੁਣ 33 ਸਾਲ ਦਾ ਉਹਨੂੰ ਫਾਇਦਾ ਮਿਲ ਜਾਣਾਗਾ। ਤਾਂ ਤੁਸੀਂ ਆਪ ਦੇਖੋ, ਲਗਭਗ ਲਗਭਗ 15-20 ਲੱਖ ਰੁਪਈਆ ਘੱਟੋ ਘੱਟ ਉਹਦਾ ਬਕਾਇਆ ਬਣ ਜਾਣਾ। ਕਿਉਂ ਜਿਵੇਂ ਆਪਾਂ ਮੰਨ ਲਓ ਸਪੋਜ਼ ਕਰ ਲਓ ਕਿਸੇ ਦੀ ਜਿਹੜੀ ਬੇਸਿਕ ਪੇ ਸੀ ਰਿਟਾਇਰਮੈਂਟ ਦੇ ਸਮੇਂ ਉਹ 20,000 ਸੀ ਤੇ ਉਹਦੀ 25 ਸਾਲ ਦੀ ਸਰਵਿਸ ਹੋਈ ਸੀ, ਤਾਂ 25 ਬਟੇ 66 ਕਰਕੇ ਲਗਭਗ 7575 ਰੁਪਈਏ ਉਹਦੀ pension ਲੱਗੀ ਸੀ। ਤੇ ਜੇ ਆਪਾਂ ਹੁਣ ਇਹਨੂੰ 20,000 ਨੂੰ ਨਵੇਂ ਦੇ ਮੁਤਾਬਕ ਲਾਈਏ, ਪੂਰਾ ਬੈਨੀਫਿਟ ਮਿਲੇ, ਤਾਂ ਬਟੇ 50 ਹੋ ਜਾਣਾ। ਹੁਣ ਆਪਾਂ ਰੂਲ ਵੀ ਦੇਖੇ ਸੀ, ਤਾਂ ਉੱਥੇ ਲਗਭਗ ਉਹਦੀ ਕਿੰਨੀ pension ਲੱਗ ਜਾਣੀ ਹੈ ਉਦੋਂ, ਕਦੋਂ? ਜਦੋਂ ਉਹ ਮੰਨ ਲਓ ਰਿਟਾਇਰ ਹੋਇਆ ਸੀ 31/1/2006 ਨੂੰ। ਤਾਂ ਦੇਖੋ, ਲਗਭਗ ਉਹਦਾ 2500 ਰੁਪਏ ਦਾ ਫਾਇਦਾ ਹੋ ਗਿਆ। ਬਾਕੀ ਉੱਤੇ ਜਿਹੜਾ ਮਹਿੰਗਾਈ ਭੱਤਾ ਲੱਗਣਾ ਹੈ, ਕੋਈ ਬੁਢਾਪਾ ਭੱਤਾ ਲੱਗਣਾ, ਉਹ ਸਾਰਾ ਵੱਖਰਾ ਪਿਆ। ਤਾਂ 2500 ਰੁਪਏ ਦੇ ਹਿਸਾਬ ਨੂੰ ਜੇ ਵਾਧਾ ਹੋ ਜਾਂਦਾ ਤਾਂ ਇੱਕ ਸਾਲ ਦਾ 30,000 ਰੁਪਏ ਸ਼ੁੱਧ ਇਕੱਲਾ ਬੇਸਿਕ pension 'ਚ ਵਾਧਾ ਹੈ। ਤੇ ਜੇ 18 ਸਾਲ ਹੋ ਗਏ, 18 ਸਾਲ ਗੁਣਾ 30,000 ਰੁਪਇਆ ਲਾ ਲਓ, 5,40,000 ਰੁਪਈਆ ਤੁਹਾਡਾ ਫਾਇਦਾ ਨਜ਼ਰ ਆ ਰਿਹਾ। ਇਹ ਇਕੱਲੀ ਦੀ ਇਕੱਲੀ pension ਦਾ ਹੈਗਾ, ਬਾਕੀ ਜਿਹੜਾ ਇਹਦੇ ਉੱਤੇ ਡੀਏ ਲੱਗਣਾ ਗਾ ਉਹ ਅਲੱਗ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਸਮੇਂ-ਸਮੇਂ ਤੇ ਤੁਹਾਡੇ ਪੈਨਸ਼ਨਾਂ ਰਿਵਾਈਜ਼ ਹੋਈਆਂ, ਉਹ ਅਲੱਗ ਹੈ। ਤਾਂ ਮਿਨੀਮਮ ਮਿਨੀਮਮ 10 ਲੱਖ ਰੁਪਈਆ ਘੱਟੋ ਘੱਟ ਹੀ ਹਰੇਕ ਮੁਲਾਜ਼ਮ ਦਾ ਇਹਦੇ ਵਿੱਚ ਬਣ ਜਾਣਾ। ਇਹਦੇ 'ਚ ਲਿਖਿਆ ਵੀ ਇਹਨਾਂ ਨੇ ਵੀ ਰਿਟਾਇਰੀ ਦੀ ਅਸਲ ਸੇਵਾ ਪੱਤਰੀ ਏਜੀ ਦਫ਼ਤਰ ਵੱਲੋਂ ਰਿਕਾਰਡ ਇਹਨਾਂ ਨੇ ਮੰਗਾਇਆ ਸੀ, ਕਿਉਂਕਿ ਕਾਫੀ ਜ਼ਰੂਰੀ ਸੀ ਤੇ ਕਾਫੀ ਖਿੱਚ ਵੀ ਸੀ। ਫਟਾਫਟ ਇਹ ਸੀ ਵੀ ਸਾਨੂੰ ਦੇ ਜਾਓ, ਵੀ ਸਰਕਾਰ ਨੇ ਇਹ ਦੱਸਣਾ ਵੀ ਕਿੰਨਾ ਕੁ ਸਾਡੇ ਤੇ ਆਰਥਿਕ ਬੋਝ ਪੈ ਰਿਹਾ। ਤਾਂ ਜਿਹੜਾ ਵੀ ਤੁਹਾਡੇ 'ਚ ਕੋਈ ਰਿਟਾਇਰੀ ਕਿਸੇ ਦੀ ਜਾਣ ਪਛਾਣ 'ਚ ਹੁੰਦਾ, ਮੰਨ ਲਓ ਤੁਸੀਂ ਨਹੀਂ ਹੈਗੇ, ਇਸ ਪੀਰੀਅਡ ਦਾ ਹੈਗਾ ਗਾ 2006 ਤੋਂ ਲੈ ਕੇ 2011 ਤੱਕ ਦਾ, ਤਾਂ ਉਹਦੇ ਤੱਕ ਜ਼ਰੂਰ ਇਹ ਵੀਡੀਓ ਆਪਣੀ ਪਹੁੰਚਾ ਦਿਓ, ਤਾਂ ਕਿ ਜੇ ਉਹਨੇ ਕੇਸ ਵਗੈਰਾ ਨਹੀਂ ਕੀਤਾ ਤਾਂ ਉਹ ਵੀ ਇਹਦੇ ਵਿੱਚ ਸ਼ਾਮਿਲ ਹੋ ਜੇ ਤੇ ਉਹਨੂੰ ਵੀ ਇਹਦਾ ਲਾਭ ਮਿਲ ਜੇ। ਠੀਕ ਹੈ, ਮਿਲ ਜਾਣਾ ਹੀ ਹੈ ਵੈਸੇ, ਕਿਉਂਕਿ ਇਹ ਲੱਗ ਰਿਹਾ ਹੈਗਾ, ਕੋਰਟ ਨੇ ਦੇ ਹੀ ਦਿੱਤਾ ਗਾ, ਕੀ ਕਹਿ ਕੇ ਮਤਲਬ ਇਹ ਕਹਿਣਗੇ ਵੀ ਨਾ ਮਿਲੇ। ਤਾਂ ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਆਪਣੀ ਵੀਡੀਓ ਦੇ ਵਿੱਚ।
ਤੇ ਇਹ ਵੀ ਇੱਥੇ ਲਿਖਿਆ ਹੋਇਆ ਇਹਨਾਂ ਨੇ, 33 ਸਾਲ ਤੋਂ ਘੱਟ, ਸਕਰੀਨਸ਼ਾਟ ਹੀ ਲੈ ਲਓ। ਇਹਨਾਂ ਨੇ ਲਿਖਿਆ ਸੀ ਵੀ ਇਦਾਂ ਕਰਕੇ ਵੀ ਸਿਵਲ ਰਿਟ ਪਟੀਸ਼ਨ 7239 2015 ਲਾਭ ਸਿੰਘ ਧਾਰੀਵਾਲ ਅਤੇ ਹੋਰ ਨੂੰ ਇਹਨਾਂ ਨੂੰ 18/12/19 ਨੂੰ ਲਾਗੂ ਕਰਤੀ ਸੀ। ਇਹਦੇ ਵਿਰੁੱਧ ਸਰਕਾਰ ਨੇ ਐਲਪੀਏ ਪਾਈ ਵੇ 691 2020। ਹਜੇ ਇਹਦੀ ਸੁਣਵਾਈ ਚੱਲੀ ਜਾਂਦੀ ਹੈ, 29/2/2024 ਨੂੰ ਹੋ ਗਈ ਹੋਊ ਸੁਣਵਾਈ ਇਹਦੀ, ਪਰ ਹਜੇ ਵੀ ਇਹਦੀ ਸੂਚਨਾ ਮੰਗ ਰਹੇ ਨੇ ਤਾਂ ਜੋ 1/1/6 ਤੋਂ ਲੈ ਕੇ 30/11/11 ਤੱਕ ਵੀ ਕਿੰਨੇ ਕੁ ਰਿਟਾਇਰੀ ਹੋਏ ਨੇ। ਕਈ ਸੋਚਦੇ ਵੀ ਜੇ ਸਾਡੀ 25 ਸਾਲ ਤੋਂ ਵੱਧ ਸਰਵਿਸ ਹੋਈ ਹੈ ਤਦੇ ਸਾਨੂੰ ਫਾਇਦਾ ਹੋਣਾ, ਇਦਾਂ ਨਹੀਂ ਹੈ ਇਹਦੇ 'ਚ। ਇੱਥੇ ਵੀ ਇਹੀ ਲੱਗ ਰਿਹਾ, ਮੰਨ ਲਓ ਕਿਸੇ ਦੀ ਸਰਵਿਸ 20 ਸਾਲ ਹੋਈ ਸੀ, ਹੁਣ ਉਹਦੀ ਪੇ ਸੀ 20,000, ਤਾਂ 20,000 ਗੁਣਾ 20 ਵੰਡੇ 66। ਜੇ 20 ਵੰਡੇ 66 ਦੀ ਜਗ੍ਹਾ ਤੇ ਆਪਾਂ 20 ਵੰਡੇ 50 ਕਰਾਂਗੇ ਤਾਂ ਆਟੋਮੈਟਿਕਲੀ ਤੁਹਾਡੀ pension ਵਧੇਗੀ। ਤਾਂ ਇਹ ਨਹੀਂ ਹੈ ਵੀ 25 ਸਾਲਾਂ ਤੇ ਹੀ ਪੂਰਾ ਬੈਨੀਫਿਟ ਹੈ। ਜੇ ਕਿਸੇ ਦੀ 20 ਸਾਲ ਸੀ ਜਾਂ 15 ਸਾਲ ਸੀ ਤਾਂ ਉਹਨੂੰ ਵੀ ਇਸ ਰਿਟ ਦੇ ਵਿੱਚ ਫਾਇਦਾ ਹੋਵੇਗਾ। ਸੋ ਸਾਰੇ ਧਿਆਨ ਦੇਣ। ਹੁਣ ਆਪਾਂ ਉਹਨਾਂ ਕੁਝ ਯਾਦ ਰੱਖਣ ਵਾਲੇ ਨੁਕਤਿਆਂ ਵੱਲ ਵਧਦੇ ਹਾਂ। ਦੂਜਾ ਨੁਕਤਾ ਇਹਨਾਂ ਨੇ ਲਿਖਿਆ 25 ਸਾਲ ਤੋਂ ਘੱਟ ਵਾਲਾ, ਇਹ ਕੋਈ ਜ਼ਰੂਰੀ ਨਹੀਂ ਇੱਥੇ ਜੇ ਉਹਦੀ 20 ਸਾਲ ਦੀ ਜਗ੍ਹਾ ਤੇ 10 ਸਾਲ ਦੀ ਵੀ ਨੌਕਰੀ ਹੈ ਤਾਂ ਵੀ ਉਹਨੂੰ pension ਲੱਗ ਜਾਣੀ ਹੈ। ਬਸ ਫਾਰਮੂਲਾ ਤੁਹਾਨੂੰ ਪਤਾ ਹੀ ਹੈ, ਜਿੱਥੇ ਇੱਥੇ 50 ਲਿਖਿਆ ਤਾਂ ਜਿੰਨੀਆਂ ਉਹਦੀਆਂ ਛਮਾਹੀਆਂ ਬਣਦੀਆਂ ਨੇ, ਛਮਾਹੀਆਂ ਗਿਣੀਆਂ ਜਾਂਦੀਆਂ, ਪੁਰਾਣੇ ਬੰਦਿਆਂ ਨੂੰ ਪਤਾ, ਛਮਾਹੀ ਮਤਲਬ 6 ਮਹੀਨੇ, ਕਿਉਂਕਿ ਆਪਣੇ ਨਾਲ ਕੁਝ ਨਵੇਂ ਯੂਜ਼ਰ ਵੀ ਹੁੰਦੇ ਨੇ। ਜਿੰਨੀਆਂ ਉਹਦੀਆਂ ਛਮਾਹੀਆਂ ਬਣਦੀਆਂ ਨੇ, ਬੇਸਿਕ ਪੇ ਗੁਣਾ ਨੰਬਰ ਆਫ ਛਮਾਹੀਆਂ, ਠੀਕ ਹੈ, ਬਟੇ 100, ਉਸ ਤਰ੍ਹਾਂ ਉਹਦੀ pension ਫਿਕਸ ਹੁੰਦੀ ਹੈ। ਉਸ ਤੋਂ ਬਾਅਦ ਕਮਿਊਟੇਸ਼ਨ ਹੈ। ਕਮਿਊਟੇਸ਼ਨ ਦੀ ਆਪਾਂ ਇੱਕ ਕੰਪਲੀਟ ਵੀਡੀਓ ਪਾਈ ਵੀ ਹੈ ਵੀ ਕੀ ਉਹਦੇ 'ਚ ਫਾਇਦੇ ਨੇ, ਉਹ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ, ਕਾਫੀ ਉਹਦੇ 'ਚ ਡਿਟੇਲ 'ਚ ਦੱਸਿਆ ਹੋਇਆ। ਤੇ ਕਮਿਊਟੇਸ਼ਨ ਦਾ ਫਾਇਦਾ ਵੀ ਤਾਂ ਉਹਦੇ ਵਿੱਚ ਦੱਸਿਆ ਤੁਹਾਨੂੰ ਫਾਇਦਾ ਕੀ ਹੈ। ਹਾਲਾਂਕਿ ਇਹ ਫਾਇਦਾ ਰੱਬ ਨਾ ਹੀ ਕਰਾਵੇ ਨਾ, ਵੀ ਜੇ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹਨੇ ਕਮਿਊਟ ਦੇ ਪੈਸੇ ਨਹੀਂ ਮੋੜਨੇ। ਆਪਾਂ ਵੀਡੀਓ ਕਮਿਊਟ ਦੇ ਵਿੱਚ ਇਹ ਪਾਈ ਸੀ, ਉਹ ਵਾਲੀ ਵੀਡੀਓ ਦਾ ਤੁਹਾਨੂੰ ਦੱਸ ਵੀ ਦਿੰਦਾ ਵੀ ਪਹਿਲਾਂ 15 ਸਾਲ ਕਮਿਊਟ ਤੋਂ ਬਾਅਦ ਪੈਸੇ ਮੋੜਦੇ ਸੀ, ਹੁਣ ਇਹਦਾ ਵੀ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਵੀ 10 ਸਾਲ 8 ਮਹੀਨੇ ਜਾਂ ਜੋ ਵੀ ਕੋਰਟ ਕਹਿੰਦੀ ਹੈ ਵੀ ਉਨੇ ਸਮੇਂ ਹੀ ਰਿਕਵਰੀ ਹੋਇਆ ਕਰੇਗੀ। ਇਹ ਵੀ ਰਿਟ ਅਲਾਓ ਹੋ ਚੁੱਕੀ ਹੈ। ਫਿਲਹਾਲ ਜਿਹੜੀ ਕਟੌਤੀ ਸੀ 11ਵੇਂ ਸਾਲ ਤੋਂ ਬਾਅਦ ਦੀ, ਉਹ ਬੰਦ ਹੋ ਗਈ ਉਹਨਾਂ ਦੀ ਜਿਨ੍ਹਾਂ ਨੇ ਪਟੀਸ਼ਨ ਪਾਈ ਵੀ ਹੈ। ਉਸ ਤੋਂ ਬਾਅਦ ਆ ਗਿਆ ਬੁਢਾਪਾ ਭੱਤਾ, ਜਿਵੇਂ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਦੱਸ ਕੇ ਹਟਿਆ, ਓਲਡ ਏਜ ਅਲਾਉਂਸ।
ਉਹ ਇਹ ਵੀ ਕਹਿ ਦਿੰਦੇ ਲੋਕ। ਇਹਦੀਆਂ ਦਰਾਂ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ 65 ਸਾਲ ਹੈ ਤੇ 5% ਐਕਸਟਰਾ ਮਿਲ ਜਾਂਦਾ, 70 ਤੇ 10, 75 ਤੇ 15, 80 ਸਾਲ ਤੇ ਆ ਕੇ 25%, 85 ਤੇ 35, 90 ਤੇ 45, 95 ਤੇ 55 ਤੇ 100 ਸਾਲ ਤੋਂ ਬਾਅਦ ਉਹਦੀ ਜਿਹੜੀ pension ਹੈ ਡਬਲ ਹੋ ਜਾਂਦੀ ਹੈ, 100% ਦਾ ਵਾਧਾ। ਮਤਲਬ ਜੇ ਪਹਿਲਾਂ pension ਉਹਦੀ 20,000 ਸੀ ਤਾਂ 20 ਤੋਂ ਉਹਦੀ pension ਲਗਭਗ 40,000 ਬਣ ਜਾਂਦੀ ਹੈ। ਡੀਏ ਇਹਦੇ ਉੱਤੇ ਵੀ ਨਾਲ ਲੱਗਣਾ ਲਿਖਿਆ ਹੋਇਆ, ਇਸ ਵਾਧੇ ਉੱਪਰ ਡੀਏ ਵੀ ਮਿਲਦਾ ਹੈ। ਗ੍ਰੈਜੂਟੀ ਰਿਟਾਇਰਮੈਂਟ, ਗ੍ਰੈਜੂਟੀ ਜਿਹਨੂੰ dcrg ਕਹਿ ਦਿੰਦੇ ਨੇ, ਡੈਥ ਕਮ ਗ੍ਰੈਜੂਟੀ, ਇਹਦਾ ਫਾਰਮੂਲਾ ਦੱਸਿਆ ਇਹਨਾਂ ਨੇ 1/1/6 ਤੋਂ 16 ਤੋਂ ਮਿਲਦੀ ਹੈ। ਇਹ ਪਹਿਲਾਂ 10 ਲੱਖ ਸੀ ਇਦੋਂ ਪਹਿਲਾਂ ਲਿਮਟ ਮੈਕਸੀਮਮ, ਹੁਣ 10 ਤੋਂ ਵਧਾ ਕੇ ਕਿੰਨੀ ਕਰਤੀ? 20 ਲੱਖ ਕਰਤੀ। ਠੀਕ ਹੈ, ਇਹਦਾ ਫਾਰਮੂਲਾ ਲਿਖਿਆ basic pay plus special pay plus NPA। NPA ਆਪਾਂ ਨੂੰ ਮਤਲਬ ਡਾਕਟਰੀ ਲਾਈਨ ਵਗੈਰਾ ਦੇ ਵਿੱਚ ਮਿਲਦਾ ਹੈਗਾ, non practice allowance plus DA। Mostly ਮੁਲਾਜ਼ਮਾਂ ਨੂੰ ਬੇਸਿਕ ਪੇ ਤੇ ਡੀਏ ਹੀ ਰਹਿ ਜਾਂਦਾ, ਕਿਉਂਕਿ special pay, NPA, personal pay ਆਪਣੇ ਹੈ ਨਹੀਂ ਕਿ ਡਾਕਟਰੀ ਲਾਈਨ ਵਗੈਰਾ 'ਚ ਹੈਗੀ ਹੈ, ਮਤਲਬ ਜਿਵੇਂ ਟੀਚਿੰਗ ਲਾਈਨ ਆਖੀਏ ਜਾਂ ਹੋਰ ਲਾਈਨ ਆਖੀਏ, ਉਹਨਾਂ 'ਚ ਨਹੀਂ ਹੈਗੀ। ਠੀਕ ਹੈ, ਇਹ ਵੀ ਤੁਹਾਡੀਆਂ ਛਮਾਹੀਆਂ ਦੇ ਬੇਸ 'ਤੇ ਹੀ ਮਿਲਦੀ ਹੈ, ਕਿੰਨੀਆਂ ਤੁਹਾਡੀਆਂ ਛਮਾਹੀਆਂ ਹੋ ਗਈਆਂ। ਉਹ ਆਪਾਂ ਜਿਵੇਂ ਜਿਵੇਂ ਆਪਾਂ ਗ੍ਰੈਜੂਟੀ ਦੀ ਵੀਡੀਓ ਬਣਾਵਾਂਗੇ, ਉਹਦੇ 'ਚ ਤੁਹਾਨੂੰ ਐਕਸਪਲੇਨ ਕਰ ਦਾਂਗੇ। ਅੱਗੇ ਹੈਗੀ ਕਮਾਈ ਛੁੱਟੀ। ਕਮਾਈ ਛੁੱਟੀ ਵੀ ਕੀ ਹੁੰਦੀ ਹੈ, ਜਿਹੜੀ ਆਪਾਂ ਛੁੱਟੀ ਕਮਾਉਣੇ ਆ, ਇਹਦੇ ਵਿੱਚ ਵੀ ਕਾਫੀ ਡਾਊਟ ਵੀ ਆਪਾਂ ਵੀਡੀਓ ਪਾਈ ਸੀ। ਇਹ ਮੈਕਸੀਮਮ ਉਹ ਵੀਡੀਓ ਦੇ ਵਿੱਚ ਆਪਾਂ ਛੁੱਟੀਆਂ ਦੇ ਬਾਰੇ ਸਾਰੇ ਹੀ ਦੱਸਿਆ ਹੋਇਆ, ਕਮਾਈ ਛੁੱਟੀ ਵੀ ਦੱਸੀ ਉਹਦੇ 'ਚ ਵੀ ਮੈਕਸੀਮਮ 300 ਕਮਾਈ ਛੁੱਟੀ ਦੇ ਤੁਹਾਨੂੰ ਪੈਸੇ ਮਿਲ ਸਕਦੇ ਨੇ, ਜਿੰਨੀ ਤੁਹਾਡੀ ਆਖਰੀ ਪੇ ਹੈ ਮੁੱਢਲੀ ਤਨਖਾਹ ਤੋਂ ਭਾਵ ਬੇਸਿਕ ਪੇ, ਉਹਦੇ 'ਤੇ ਉਸ ਸਮੇਂ ਕਿੰਨਾ ਡੀਏ ਮਿਲ ਰਿਹਾ ਤੇ ਖਾਤੇ ਵਿੱਚ ਕਿੰਨੀ ਤੁਹਾਡੀ ਛੁੱਟੀ ਜਮ੍ਹਾਂ ਗਈ। ਜੇ ਕਿਸੇ ਦੀ ਛੁੱਟੀ 200 ਜਮ੍ਹਾਂ ਤਾਂ 200 ਦੇ ਹਿਸਾਬ ਨਾਲ ਪੈਸੇ ਮਿਲਣੇ ਆ, 250 ਗਈ ਤਾਂ 250 ਦੇ ਪੈਸੇ ਮਿਲਣੇ ਆ, ਤੇ ਜੇ ਤੁਹਾਡੀ 350 ਜਮ੍ਹਾਂ ਗਈ ਤਾਂ 350 ਨਹੀਂ ਮਿਲਣੇ, ਕਿੰਨੇ ਦੇ ਪੈਸੇ ਮਿਲਣੇ ਆ? 300 ਦੇ। ਇਹ ਲਾਗੂ ਹੋਈ ਸੀ 1/1/1990 ਤੋਂ ਮਿਲਣੀ। ਉਸ ਤੋਂ ਬਾਅਦ GIS group insurance saving scheme ਹੈ, ਇਹਦੇ ਵਿੱਚ ਵੀ ਇਹਨਾਂ ਨੇ ਥੋੜ੍ਹਾ ਚੇਂਜ ਕੀਤਾ ਗਾ, 4 ਗੁਣਾ ਰੇਟ ਕੀਤੇ ਨੇ। ਜੇ ਕੋਈ ਗਰੁੱਪ A, B, C ਤੇ D ਦਾ ਬੰਦਾ ਰਿਟਾਇਰ, ਜੇ ਉਹਦਾ ਮਤਲਬ ਡੈਥ ਹੋ ਗਈ ਤਾਂ ਉਹਨੂੰ 4,80,000, 2,40,000 ਤੇ 1,20,000 ਰੁਪਏ ਮਿਲਣੇ ਨੇ, ਤੇ D ਵਾਲਾ ਗਾ ਤਾਂ ਉਹਨੂੰ 60,000 ਰੁਪਏ ਮਿਲਣੇ ਨੇ।
ਠੀਕ ਹੈ। ਇਹ ਜਿੰਨੀ ਉਹਦੇ ਕਟੌਤੀ ਹੁੰਦੀ ਹੈ, ਉਹਦੇ ਹਿਸਾਬ ਨਾਲ ਹੀ ਹੈ ਬਸ। ਉਹਦੇ ਜਿੰਨੀ ਕਟੌਤੀ ਹੁੰਦੀ, 120 ਰੁਪਏ ਕਟੌਤੀ ਹੁੰਦੀ ਹੈ, ਤਾਂ ਮਗਰ ਉਹਦੇ ਤਿੰਨ ਜ਼ੀਰੋਆਂ ਹੋਰ ਲਾ ਲਓ, ਇੰਨੇ ਉਹਨੂੰ ਪੈਸੇ ਮਿਲਣੇ ਨੇ, ਉਹਦੇ ਮਤਲਬ ਪਰਿਵਾਰ ਨੂੰ ਮਿਲਣੇ ਨੇ। ਹਰ 2 ਸਾਲ ਬਾਅਦ ਪੈਨਸ਼ਨਰ ਨੂੰ ਇੱਕ TC ਮਿਲਦਾ, ਲੋਕ LTC ਵੀ ਕਹਿ ਦਿੰਦੇ ਆਪਾਂ, ਟਰੈਵਲ ਕੰਸੈਸ਼ਨ ਮਿਲਦਾ ਹੁੰਦਾ। LTC ਜਿਹੜੇ ਮੌਜੂਦਾ ਕਰਮਚਾਰੀ ਜੌਬ 'ਚ ਨੇ, ਉਹਨਾਂ ਨੂੰ ਮਿਲਦਾ। TC ਮਤਲਬ ਤੁਹਾਨੂੰ ਇੱਕ pension ਮਿਲ ਜਾਂਦੀ ਹੈ, ਮੁੱਢਲੀ ਤਨਖਾਹ, ਜਿਹਨੂੰ ਆਪਾਂ ਬੇਸਿਕ pension, ਇੱਥੇ P ਦਾ ਮਤਲਬ pension ਹੈ, ਬੇਸਿਕ pension ਮਿਲਦੀ ਹੈ। ਉਹ ਤੁਹਾਡਾ ਜਿਸ ਹਿਸਾਬ ਦਾ ਸਪੈਮ ਹੈ, ਉਹ ਜਨਵਰੀ ਮਹੀਨੇ 'ਚ ਮਿਲਦੀ ਹੈ ਜਾਂ ਜੁਲਾਈ ਮਹੀਨੇ 'ਚ ਮਿਲਦੀ ਹੈ। ਠੀਕ ਹੈ, ਮਤਲਬ ਲਗਭਗ ਐ ਮਤਲਬ 2 ਸਾਲਾਂ ਦੇ ਵਿੱਚ ਬੰਦੇ ਨੂੰ 24 ਦੀ ਜਗ੍ਹਾ ਤੇ 25 ਪੈਨਸ਼ਨਾਂ ਮਿਲਦੀਆਂ ਨੇ। ਪਰ ਜਿਹੜਾ ਇਹ 25ਵੀਂ pension ਹੈ, 25ਵੀਂ, ਇਹਦੇ ਤੇ ਤੁਹਾਨੂੰ DA ਨਹੀਂ ਨਾਲ ਮਿਲਦਾ, ਕੱਲੀ ਜਿੰਨੀ ਹੈ ਉਨੀ ਹੀ ਮਿਲਣੀ ਹੈ। ਹਰ ਮਹੀਨੇ ਇੱਕ ਲਾਈਫ ਸਰਟੀਫਿਕੇਟ ਦੇਣਾ ਪੈਂਦਾ ਨਵੰਬਰ ਮਹੀਨੇ ਦੇ ਵਿੱਚ। ਲਾਈਫ ਸਰਟੀਫਿਕੇਟ ਦਾ ਮਤਲਬ ਮੈਂ ਜੀਵਿਤ ਹਾਂ, ਅੰਗਰੇਜ਼ੀ ਦੇ ਵਿੱਚ ਕਹਿੰਦੇ ਆਪਾਂ ਲਾਈਫ ਸਰਟੀਫਿਕੇਟ। ਠੀਕ ਹੈ, ਬਹੁਤਿਆਂ ਨੂੰ ਤਾਂ ਸਾਰੀਆਂ ਗੱਲਾਂ ਪਤਾ ਨੇ, ਪਰ ਐਂ ਫਿਰ ਵੀ ਜੇ ਕਿਸੇ ਨੂੰ ਨਹੀਂ ਪਤਾ ਤਾਂ ਉਹਦੇ ਲਈ ਵੀਡੀਓ ਬੜੀ ਵਧੀਆ ਵਧੀਆ ਲੱਗ ਰਹੀ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੈਨਸ਼ਨਰ ਵੱਲੋਂ ਜਿਉਂਦੇ ਜੀ life time arrear ਦਾ ਫਾਰਮ ਹੈ, ਇਹਦੇ ਤੇ ਵੀ ਆਪਾਂ ਇੱਕ ਵੀਡੀਓ ਪੂਰੀ ਬਣਾ ਰੱਖੀ ਹੈ, ਉਹਦੇ ਫਾਇਦੇ ਵੀ ਉਹਦੇ ਵਿੱਚ ਸਾਰੇ ਦੱਸੇ ਨੇ ਵੀ ਕੀ ਹੁੰਦੇ ਨੇ। ਤਾਂ ਇਹ ਵੀ ਹੁਣ ਜੇ ਕਿਸੇ ਨੇ ਨਹੀਂ ਦਿੱਤਾ ਤਾਂ ਉਹ ਵੀਡੀਓ ਜ਼ਰੂਰ ਦੇਖ ਲਿਓ ਤੇ ਆਪਣਾ life time arrear ਦਾ ਸਰਟੀਫਿਕੇਟ ਬੈਂਕ ਦੇ ਵਿੱਚ ਜਮ੍ਹਾਂ ਜ਼ਰੂਰ ਕਰਾ ਦਿਓ। ਜਿਉਂਦੇ ਜੀ ਤੋਂ ਭਾਵ ਇਹ ਹੁੰਦਾ ਵੀ ਮਰਨ ਤੋਂ ਬਾਅਦ ਜਿਹੜੇ ਤੁਹਾਡੇ ਕੋਈ ਬਕਾਏ ਸ਼ਿਕਾਏ ਰਹਿ ਗਏ ਬੈਂਕ ਵੱਲ, ਉਹ ਤੁਹਾਡੇ ਜਿਹੜੇ ਮਗਰ ਪਰਿਵਾਰ ਰਹਿ ਗਿਆ ਉਹਨੂੰ ਮਿਲ ਜਾਣ। ਤੇ ਜੇ ਕਹਿੰਦੇ ਕਿਸੇ ਨੂੰ ਕੋਈ ਗ੍ਰੈਜੂਟੀ 3 ਮਹੀਨੇ ਤੋਂ ਬਾਅਦ ਵੀ ਨਹੀਂ ਮਿਲਦੀ ਤਾਂ ਉਹਦੇ ਤੇ ਉਹ ਵਿਆਜ ਕਲੇਮ ਕਰ ਸਕਦਾ ਰਿਟਾਇਰੀ, ਕਿੰਨਾ? ਜਿੰਨਾ GP fund ਦੀ ਦਰ ਹੈ। ਤੇ ਇਸ ਤਰ੍ਹਾਂ ਜੇ 6 ਫੰਡ ਤੋਂ ਵੱਧ, ਮਹੀਨੇ ਤੋਂ ਵੱਧ ਹੋ ਗਿਆ ਤਾਂ ਵਿਆਜ ਜਿੰਨਾ ਉਸ ਸਮੇਂ ਚੱਲ ਰਿਹਾ ਲਾਗੂ ਦਰ ਹੈ ਉਹਦੇ ਅਨੁਸਾਰ ਮਿਲਦਾ ਗਾ। ਪੱਤਰ ਦਾ ਵੇਰਵਾ ਇਹਨਾਂ ਨੇ ਪਾਇਆ ਹੋਇਆ, ਪਰ ਆਮ ਤੌਰ ਤੇ ਜੇ ਕੋਈ ਰਿਟਾਇਰੀ ਲੈਂਦਾ ਤਾਂ ਕੋਰਟ ਦੇ ਥਰੂ ਹੀ ਜ਼ਿਆਦਾਤਰ ਲੈਂਦੇ ਨੇ। ਅੱਗੇ DCRG ਦੇ ਰੇਟ ਕੀ ਨੇ? ਵੱਧ ਤੋਂ ਵੱਧ 33 ਸਾਲ ਮਿਲੇਗਾ। 33 ਸਾਲ ਮਤਲਬ 66 ਤੋਂ ਵੱਧ ਛਮਾਹੀਆਂ ਨਹੀਂ ਆਪਾਂ ਨੇ ਲੈਣੀਆਂ ਹੁੰਦੀਆਂ। ਫਾਰਮੂਲਾ ਦੱਸਤਾ, ਬੇਸਿਕ ਪੇ ਪਲੱਸ DA ਗੁਣਾ 66 ਬਟੇ 4, ਭਾਗ 4 ਦਾ ਮਤਲਬ ਬਟੇ 4। ਜਿੰਨੀ ਬੇਸਿਕ ਪੇ ਹੈ ਉਹਦੇ ਵਿੱਚ DA ਜੋੜ ਦੇਣਾ ਗਾ, ਜੋੜਨ ਤੋਂ ਬਾਅਦ ਉਹਨੂੰ ਗੁਣਾ ਕਰ ਦੇਣਾ 66 ਨਾਲ, ਬਟੇ 4। 66 ਦੀ ਜਗ੍ਹਾ ਤੇ ਜੇ ਕੀ ਤਾਂ 66 ਤੋਂ ਘੱਟ ਹੈ ਤਾਂ ਉਹ ਘੱਟ ਆ ਜੂ। ਮਿਨੀਮਮ ਸਰਵਿਸ ਇਹਦੇ ਵਾਸਤੇ ਸ਼ਾਇਦ 5 ਸਾਲ ਹੈ DCRG ਵਾਸਤੇ। ਦਰਜਾ 4 ਲਈ ਇਹ 35 ਸਾਲ ਤੱਕ ਵੀ ਮਿਲਣ ਯੋਗ ਹੈ, ਕਿਉਂਕਿ ਉਹਨਾਂ ਦੀ ਰਿਟਾਇਰਮੈਂਟ 58 ਦੀ ਜਗ੍ਹਾ ਤੇ ਕਿੰਨੀ ਹੁੰਦੀ ਹੈ? 60 ਹੁੰਦੀ ਹੈ। ਤਾਂ ਉੱਥੇ ਇਹ 66 ਦੀ ਜਗ੍ਹਾ ਤੇ ਫਾਰਮੂਲਾ 70 ਹੋ ਜਾਂਦਾ। ਜੇਕਰ ਨੌਕਰੀ ਘੱਟ ਹੋਵੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਹਿਸਟਰੀ ਆਫ ਸਰਵਿਸ ਬਟੇ 4। ਮਤਲਬ ਜੇ ਕੋਈ ਬੰਦਾ 25 ਸਾਲਾਂ ਦੇ ਰਿਟਾਇਰ ਹੋ ਰਿਹਾ ਤਾਂ ਬੇਸਿਕ ਪੇ ਪਲੱਸ ਡੀਏ ਗੁਣਾ 50 ਬਟੇ 4। ਲਗਭਗ ਲਗਭਗ ਐ ਮੰਨ ਕੇ ਚੱਲੋ, ਜਿੰਨੀ ਉਹਦੀ ਪੇ ਲਾਸਟ ਮਿਲੀ ਹੈ, ਤਾਂ ਜਿੰਨੀਆਂ ਉਹਦੀਆਂ ਛਮਾਹੀਆਂ ਹੋ ਗਈਆਂ, ਉਹਦਾ ਚੌਥਾ ਹਿੱਸਾ ਉਹਨੂੰ ਉਨੀਆਂ ਪੇਆਂ ਮਿਲ ਜਾਂਦੀਆਂ। ਮਤਲਬ ਇਸ ਬੰਦੇ ਨੂੰ 12.5 ਪੇਆਂ ਮਿਲ ਜਾਣਗੀਆਂ, ਜੇ ਕਿਸੇ ਦੀ 25 ਸਾਲ ਦੀ ਸਰਵਿਸ ਹੋਈ ਹੈ। ਤੇ ਜੇ ਉਹਦੀ ਨੌਕਰੀ ਦੇ ਦੌਰਾਨ ਮੌਤ ਹੋ ਜੇ, ਫਿਰ ਇੱਥੇ ਬਟੇ 4 ਦੀ ਜਗ੍ਹਾ ਤੇ ਕਿੰਨਾ ਹੋ ਜਾਂਦਾ? ਬਟੇ 2। ਫਿਰ ਇੱਥੇ 4 ਦੀ ਜਗ੍ਹਾ ਤੇ 2, ਮਤਲਬ ਅੱਧਾ ਹੋ ਜਾਂਦਾ। ਫਿਰ ਉਹਨੂੰ 25, ਪਹਿਲਾਂ ਸੀ 25 ਸਾਲਾਂ ਵਾਲੇ ਨੂੰ 12.5 ਆਪਾਂ ਤਨਖਾਹਾਂ ਦੇਖੀਆਂ ਸੀ, ਹੁਣ 12.5 ਦੀ ਜਗ੍ਹਾ ਤੇ ਉਹਨੂੰ 25 ਤਨਖਾਹਾਂ ਹੀ ਪੂਰੀਆਂ ਮਿਲ ਜਾਂਦੀਆਂ। ਕਿਹਨੂੰ ਮਿਲਣਗੀਆਂ? ਉਹਦੇ ਪਰਿਵਾਰ। ਠੀਕ ਹੈ, ਉਮੀਦ ਹੈ ਵੀ ਤੁਹਾਨੂੰ ਆਪਣਾ ਸਿਸਟਮ ਠੀਕ ਲੱਗ ਜੇ। ਕਿਸੇ ਨੇ ਸਕਰੀਨਸ਼ਾਟ ਲੈਣਾ ਤਾਂ ਉਹ ਵੀ ਲੈ ਸਕਦਾ। ਠੀਕ ਹੈ, ਠੀਕ ਹੈ ਜੀ। ਤਾਂ ਇੱਕ ਬੇਨਤੀ ਹੈ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਜਿਵੇਂ ਜਿਵੇਂ ਆਪਾਂ ਕੋਈ ਵੀਡੀਓ ਪਾਈਏ ਤੁਹਾਨੂੰ ਮਿਲਦੀ ਰਹੇ। Thank you.